ਵੰਡੇ ਆ ਪੁਲਸ ਆ ਗਈ ਉਹ ਤੇ ਮੈਂ ਕੀ ਕਰਾਂ ਪੁਲਸ ਆ ਗਈ ਆ ਤੇ ਉਹ ਆਪਣਾ ਘਰ ਪੁੱਛਦੀ ਫਿਰਦੀ ਉਹ ਹਾਏ ਤੇ ਕਰਤੀ ਹਣੀ ਕਿਸਨੇ ਟੋਟੀ ਉਹ ਕਿਤੇ ਦੱਸ ਤੇ ਨਹੀਂ ਆ ਦਿੱਤਾ ਨਹੀਂ ਮੈਂ ਪਾਇਆ ਹੋਰ ਗਲੀਏ ਚੰਗਾ ਕੀਤਾ ਈ ਉਹ ਇਹਨੂੰ ਤੇ ਮੈਂ ਦੱਸਦਾ ਵਾਂ ਕਿਨੂੰ ਉਹ ਇਹਨੂੰ ਜਿਹਦੇ ਸਾਰੇ ਸਿਆਪੇ ਆ ਇਹਨੂੰ ਮੈਂ ਕਈ ਵਾਰੀ ਟੋਕਾਂਗੇ ਇਹ ਕੰਮ ਨਾ ਕਰਿਆ ਕਰ ਪਰ ਉਹ ਮੜਾ ਕੇ ਵੇਖ ਕਿੱਡਾ ਭਗਤੀ ਜਲੀਨ ਹੋਇਆ ਰਾਤ ਨੂੰ ਡਾਫ ਲੈਂਦਾ ਤੇ ਆਵਲੇ ਭਗਤੀ ਤੇ ਬਹਿ ਜਾਂਦਾ ਪਾਪਾ ਵਾਹਿਗੁਰੂ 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 ਉਹ ਤੈਨੂੰ ਮੈਂ ਕਿੰਨੀ ਵਾਰੀ ਡਕਿਆ ਨਾ ਕੰਮ ਕਰਿਆ ਕਰ ਕਿਹੜਾ ਕੰਮ ਨਾ ਕਰਿਆ ਕਰ ਆ ਕੱਢਣ ਕਢਾਉਣ ਵਾਲਾ ਉਹ ਤੇਰੇ ਮਾਸੜ ਆ ਗਏ ਹੁਣ ਘਰ ਪੁਛਦੇ ਪਿਛਦੇ ਕਿ ਦਾਰਾ ਸੌਦਾ ਘਰ ਕਿਹੜਾ ਵਾ ਤੇ ਫਿਰ ਕੀ ਹੋ ਗਿਆ ਘਰ ਪੁਛਦੇ ਫਿਰਦੇ ਤੇ ਘਰ ਪਾੜਾਂ ਗਿਆਂ ਜਿਹੜਾ ਲੱਭਣਾ ਨੇ ਉਹਨਾਂ ਨੂੰ ਆ ਲੈਂਦੇ ਡਰੀ ਜਣਾ ਜਾ ਕਰੋ ਕੋਈ ਗੱਲ ਨਹੀਂ ਈ ਉਹ ਤੁਲਸੀ ਉਹ ਨਹੀਂ ਪੁਲਸੀ ਆਹਦੇ ਪੁਲਸਿਆ ਤੇ ਫਿਰ ਕੀ ਹੋ ਗਿਆ ਪੁਲਸ ਵਾਲੇ ਬੰਦੇ ਹੀ ਆ ਕੋਈ ਗੱਲ ਨਹੀਂ ਡਰੋ ਨਾ ਉਹ ਭਰਾ ਵਾ ਸਾਂਭਲਾ ਆਪਣੇ ਭਾਂਡੇ ਪੁੰਡੇ ਫੜਿਆ ਗਿਆ ਤੇ ਤੂੰ ਹੋ ਜਾਣਾ ਅਸੀਂ ਨਹੀਂ ਜਾਣਾ ਸੀ ਕਹਣਾ ਅਸੀਂ ਤੇ ਇਹਦੇ ਮੁੰਡੇ ਹੀ ਨਹੀਂ ਆਂ ਅਸੀਂ ਇੱਧਰ ਦਾ ਕਾਹਦਾ ਕੋਈ ਨਹੀਂ ਚਲ ਜੂਗਾ ਮੈਂ ਆਪੇ ਜਾਓ ਭਾਜੋ ਤੁਸੀਂ ਵੇਖ ਲੈਣਾ ਮੈਂ ਕਿਹੜਾ ਆਉਂਦਾ ਐ ਐਡਾ ਤੂੰ ਹੀ ਡਰਨ ਦਾ ਪੁਲਿਸ ਖਾਊ ਆ ਜਾਓ ਤੁਸੀਂ ਮੈਂ ਵੇਖ ਲਊਗਾ ਆਪਣੇ ਨਾਲ ਵੇਖਦਾ ਰਹਿ ਕੇ ਫਿਰ ਹੁੰਦੀ ਤੇ ਹਉ ਹੀ ਸੱਚੀ ਆ ਗਈ ਦਾਰਾ ਸਿਆ ਤਗੜਾ ਹੋਣ ਨਾ ਤੇ ਤਗੜਾ ਰੱਖ ਲੈ ਹੁਣ ਤੂੰ ਵੀ ਤਗੜਾ ਹੋ ਭਾਂਡੇ ਸਾਂਭਦੀ ਸੱਚੀ ਨਾ ਆ ਜਾਣ ਕਿਤੇ ਉਹ ਮੇਦਰ ਸਿਆ ਚੰਗਾ ਪਿੰਡ ਆ ਯਾਰ ਇੱਥੇ ਤਾਂ ਕੋਈ ਨਾਂ ਦੱਸਕੇ ਨਹੀਂ ਰਾਜੀ ਕੋਈ ਨਹੀਂ ਜਨਾਬ ਆਵੇ ਖਲੋਤਾ ਮੁੰਡਾ ਇਹਨੂੰ ਪੁੱਛਦੇ ਆ ਹਰ ਪੁੱਛੇ ਨੂੰ ਫਿਰ ਉਹ ਇੱਧਰ ਆ ਓਏ ਗੱਲ ਸੁਣ ਉਹ ਦਾਰਾ ਸਿੰਘ ਦਾ ਘਰ ਕਿਹੜਾ ਇੱਥੇ ਭਾਜੀ ਮੈਨੂੰ ਕੀ ਪਤਾ ਮੈਂ ਤਾਂ ਗੁੰਗਾ ਆ ਕੋਈ ਨਹੀਂ ਦੱਸਦੇ ਦਾਦੇ ਐਵੇਂ ਬੋਲੇ ਹੀ ਆ ਉਹ ਤੁੰਮਨੇ ਜਾਣਦਾ ਨਹੀਂ ਆ ਮੱਖਣ ਸਿੰਘ ਠਨੇਦਾਰ ਨਾਮ ਆ ਮੇਰਾ ਮੈਂ ਤਾਂ ਗੁੰਗੇ ਬੋਲਣ ਲਾਤੇ ਆ ਕਰੀਆ ਤੇ ਨਹੀਂ ਯਾਰ ਸਿੱਧਾ ਨਹੀਂ ਨਹੀਂ ਭਾਜੀ ਗੱਲ ਦੱਸਣ ਦੀ ਨਹੀਂ ਆ ਅਸਲ ਜਨਾ ਸਾਡੇ ਆਪਣਾ ਟੋਟਾ ਨੂੰ ਗਾਲ ਵੜੀ ਫੇਰਦੇ ਆ ਮੇਰੇ ਤੇ ਅੱਗੇ ਵੱਡੇ ਨਾਮ ਆ ਇਹ ਨਾ ਮੈਨੂੰ ਟੋਟ ਟੋਟ ਕਹਿ ਕੇ ਛੇੜਨ ਟਹਿ ਪੈਣ ਤੁਸੀਂ ਨਾ ਕਿ ਹੋਰ ਨੂੰ ਪੁੱਛ ਲੋ ਮੈਨੂੰ ਨਾ ਕਾਲੀ ਆ ਥੋੜੀ ਕਿੱਥੇ ਚੰਗਾ ਬੰਦਾ ਈ ਯਾਰ ਗੱਲ ਵੀ ਨਹੀਂ ਸੁਣ ਕੇ ਗਿਆ ਕੋਈ ਨਹੀਂ ਜਨਾਬ ਅੱਗੇ ਪੁੱਛ ਲੈਨੇ ਕਿਸ ਨੂੰ ਚਲੋ ਫਿਰ ਲੈ ਮੇਜਰ ਸਿਆਂ ਘਰ ਤੇ ਹੋਈ ਆਪਾਂ ਐਵੇਂ ਘੁੰਮਣ ਘੇਰੀਆਂ ਖਾਂਡਾ ਹਾਏ ਆ ਤੇ ਇੱਧਰ ਹੀ ਤੁਰੇ ਆਉਂਦੇ ਆ ਲੱਗਦਾ ਫੁੰਮਣਾ ਕਿਸਦਾ ਬੇੜਾ ਬੈ ਗਿਆ ਈ ਓ ਪਾਪਾ ਲੁਕ ਜਾ ਕਿਸੇ ਪਾਸੇ ਆ ਗਈ ਓ ਤੂੰ ਵੀ ਲੁਕ ਜਾ ਕਿਸੇ ਪਾਸੇ ਕਿੱਥੇ ਲੁਕਾ ਕੀ ਕੁ ਡੱਕਾ ਕਿੱਤ ਓ ਸਾਬਾ ਬਾਦਰਾ ਆ ਗਈ ਓਏ ਤੂੰ ਕੀ ਕਰਨਿਆ ਖੁਰਲੀ ਚ ਤੂੰ ਘਰੇ ਵੱਖਰਾ ਹੀ ਮੋਰਚਾ ਬਣਾ ਕੇ ਬੈਠਾ ਭਾਜੀ ਮੈਂ ਤੇ ਡੰਗਰਾਂ ਦੇ ਚਿੱਟੜ ਦੇ ਲਾਉਂਡ ਆ ਤੇ ਡੰਗਰ ਕਿੱਥੇ ਆ ਭਾਜੀ ਚਿੱਟੜ ਵੀ ਕਿੱਥੇ ਆ ਤੂੰ ਆਪ ਨੂੰ ਮਸਕਰੀਆਂ ਕਰਦਾ ਨਹੀਂ ਨਹੀਂ ਭਾਜੀ ਉਹ ਮੈਂ ਤੇ ਡੰਗਰਾਂ ਨੂੰ ਪੱਠੇ ਤੇ ਪਾਉਂਡ ਆ ਦਾਰਾ ਸਿੰਘ ਕਿੱਥੇ ਆ ਭਾਜੀ ਉਹ ਸਵਰਗਾ ਚ ਉਹ ਮੈਂ ਫਿਲਮਾਂ ਵਾਲੇ ਦਾਰਾ ਸਿੰਘ ਨਹੀਂ ਪੁੱਛੇ ਤੇਰੇ ਪਾਪੇ ਦਾ ਨਾਮ ਪੁੱਛਣ ਡਿਆ ਵਾ ਆ ਪਾਪੇ ਦਾ ਨਾਮ ਦਾਰਾ ਸਿੰਘ ਆ ਤੇ ਤੈਨੂੰ ਨਹੀਂ ਪਤਾ ਪਾ ਜੀ ਅਸੀਂ ਤੇ ਜੋਂ ਜੰਮੇ ਪਾਪਾ ਪਾਪਾ ਹੀ ਕਹਿੰਦੇ ਆ ਨਾ ਕਦੀ ਲਿਆ ਨਹੀਂ ਨਾ ਅੱਜ ਤੈਨੂੰ ਕਰੋਨਾ ਚੇਤੇ ਸਾਰੇ ਟਬਰ ਦੇ ਨਾ ਬਾਹਰ ਦੇ ਨੂੰ ਪੁੱਛਿਆ ਕਿ ਤੇ ਕਹਿੰਦਾ ਮੈਨੂੰ ਪਤਾ ਹੀ ਨਹੀਂ ਮੈਂ ਗੂੰਗਾ ਅੱਜ ਪੁੱਤ ਤੇਰੇ ਤੋੜਦਾ ਤੰਵੇ ਪਾਪਾ ਲਾ ਵੀਦਾਰਾ ਸਿੰਘ ਆ ਗਿਆ ਓਏ ਆਜੋ ਸਾਬ ਬਾਧਰ ਆਜੋ ਜਾ ਉਹ ਨਿੱਕਿਆ ਕੁਰਸੀਆਂ ਕਰਸੀਆਂ ਢਾਹ ਜਾ ਕੇ ਹਾਂਜੀ ਸਾਬ ਬਾਧਰ ਓ ਬਜ਼ੁਰਗਾ ਦਾਰਾ ਸਿੰਘ ਤੇਰਾ ਨਾ ਹੀ ਆ हां जी साहब दारा सिंह ਤੇ ਮੇਰਾ ਨਾਮ ਹੀ ਆ ਪਰ ਜੋ ਵੀ ਕਿਸ ਨੇ ਤੁਹਾਨੂੰ ਦੱਸਿਆ ਰ ਮੇਰੇ ਬਾਰੇ ਸਭ ਕੁਝ ਗਲਤ ਦੱਸਿਆ ਜੇ ਮੈਂ ਬੰਦਾ ਨਹੀਂ ਜੇ ਇਦਾਂ ਦਾ ਤੂੰ ਬੈਠ ਇਹਨੂੰ ਦੱਸ ਦੇ ਬੈਠੋ ਬੈਠੋ ਜਨਾਬ ਬੈਠੋ ਲਾਓ ਕੁਰਸੀਆਂ ਲਾਓ ਭਾਜੀ ਇਹਨਾਂ ਨੂੰ ਪਾਣੀ ਪੂਣੀ ਪਿਆਓ ਯਾਰ ਜਨਾਬ ਸਾਡੇ ਪਿੰਡ ਦਾ ਲੋਕਾਂ ਨੂੰ ਇਦਾਂ ਟੌਟੀ ਕਰਨ ਦੀ ਆਦਤ ਆ ਤੁਹਾਨੂੰ ਕੋਈ ਜਾ ਕੇ ਦੱਸ ਆਇਆ ਇਦਾਂ ਦੇ ਬੰਦੇ ਨਹੀਂ ਜੇ ਅਸੀਂ ਹੈਗੇ ਓਏ ਓ ਬੈ ਕੇ ਸੁਣੋ ਗੱਲ ਪਾਣੀ ਪੂਣੀ ਪਿਓ ਕਬਰੋਂ ਵਾਲੀ ਗੱਲ ਨਹੀਂ ਆ ਕੋਈ ਕਬਰੋਂ ਵਾਲੀ ਕੋਈ ਗੱਲ ਨਹੀਂ ਪਪਾ ਇਹ ਤੇਰਾ ਮੁੰਡਾ ਵਾ ਬਜ਼ੁਰਗਾ ਹਾਂਜੀ ਮੇਰੀ ਗਲਤੀ ਹੈ ਇਹਨੇ ਬਹੁਤ ਸਤਾ ਹਾਨੂੰ ਇਹ ਨਾਂ ਨਹੀਂ ਦੱਸਦਾ ਕੀ ਕਹਿਆ ਸੀ ਓਏ ਸਾਹਬ ਨੂੰ ਇਹ ਤੇ ਭਾਜੀ ਹਣੀ ਮੈਨੂੰ ਨਾਂ ਪੁੱਛਦੇ ਸੀ ਤੇ ਨਾਂ ਤੇ ਮੈਨੂੰ ਤੁਹਾਡਾ ਪਤਾ ਹੀ ਨਹੀਂ ਮਾਫ਼ ਕੀ ਗਾੜ ਰੱਖਿਆ ਗਲ ਕੋਲ ਜੇਬ ਚ ਨਾਂ ਦਾ ਨਹੀਂ ਪਤਾ ਨਾਂ ਗਾੜੀ ਕਿਤੇ ਮੇਰਾ ਹੈਗਾ ਵਾ ਮਾਈਕਲ ਜੈਕਸਨ ਵੀ ਤੈਨੂੰ ਲੈਣਾ ਨਹੀਂ ਆਉਂਦਾ ਜਨਾਬ ਇਹ ਮੈਨੂੰ ਕੁਝ ਜ਼ਿਆਦਾ ਡਰੇ ਡਰੇ ਲੱਗਣ ਦੇ ਗੱਲ ਕੋਈ ਹੋਰ ਜੇ ਓ ਨਹੀਂ ਪਿੰਡਾਂ ਵਾਲੇ ਬੰਦੇ ਪੁਲਿਸ ਨੂੰ ਵੇਖ ਕੇ ਵੈਸੇ ਡਰ ਜਾਂਦੇ ਆ ਬਾਕੀ ਪੁੱਛਦੇ ਆ ਉਹ ਨਹੀਂ ਨਹੀਂ ਸਾਹਬ ਬਾਦਰ ਡਰੇ ਨਹੀਂ ਆਸੀਂ ਸਾਡੇ ਮੂੰਹ ਹੀ ਇਦਾਂ ਦੇ ਆ ਹੈਂ ਅਸੀਂ ਡਰੇ ਥੋੜਾ ਅਸੀਂ ਡਰੇ ਆ ਕਿਤੇ ਹੈ ਸਹੀ ਵੀ ਹੈ ਬਿਲਕੁਲ ਉਹ ਬਜ਼ੁਰਗ ਕੋਈ ਪਿੰਡ ਦਾ ਮੁਹਤਵਾਰ ਬੰਦਾ ਸੱਦੋ ਜਿਹੜਾ ਤੁਹਾਡੀ ਗਵਾਹੀ ਕੋਈ ਪਾ ਦੇ ਪਾਪਾ ਆਪਣੀ ਤਾਂ ਦਾ ਦਾ 20 20 ਤੋਂ ਸਾਰਿਆਂ ਨਾਲ ਵਿਗੜੀ ਆ ਤੇ ਗਵਾਹੀ ਆਪਣੀ ਕਿੰਨੇ ਪਾਉਣੀ ਆ ਓ ਪਾ ਦਿੰਦੇ ਨੇ ਗਵਾਈ ਪਿੰਡ ਦੇ ਬੰਦੇ ਕਰ ਦਿੰਦੇ ਨੇ ਉਹ ਜਾ ਨਿਕਿਆ ਸਰਪੰਚ ਨੂੰ ਲਿਆ ਸੱਦ ਕੇ ਕਹਿੰਦਾ ਸੀ ਲੋੜ ਪਈ ਦੇ ਮੈਨੂੰ ਸੱਦਿਓ ਜਾ ਭਾਜੀ ਉਹਨਾਂ ਨੂੰ ਲਿਆ ਉਹਨੂੰ ਕਹ ਪੈ ਗਈ ਲੋੜ ਤੇਰੀ ਸਾਬਾ ਬਾਦਰ ਤੁਹਾਨੂੰ ਬੁਲਕਾਰਨੇ ਨਿਕਲਿਆ ਬੁਲਕਾਰ ਉਹਾਨੂੰ ਬੁਲਕਾਰਨੇ ਨਹੀਂ ਸਰਕਾਰ ਨੇ ਘੱਲਿਆ ਵਾ ਕੀ ਆਂਦੀ ਸੀ ਸਰਕਾਰ ਦੱਸ ਦਿਆ ਤੁਹਾਨੂੰ ਨਹੀਂ ਕੀ ਆਂਦੀ ਸੀ ਸਰਕਾਰ ਜਹ ਜਨਾਬ ਤੁਸੀਂ ਆਵਣਾ ਨਾ ਆਉਦੇ ਤੇ ਅਸੀਂ ਇੱਕ ਦੋ ਦਿਨਾਂ ਤੱਕ ਥਾਣੇ ਆਉਣ ਹੀ ਆਲੇ ਆ ਤੇ ਤੁਸੀਂ ਥਾਣੇ ਆਣ ਕੇ ਕੀ ਕਰਨਾ ਸੀ ਜਨਾਬ ਬਸ ਪੁੱਲਾਂ ਚੋਂ ਕਈ ਬਖਸ਼ਾਉਣ ਆਉਣੀਆਂ ਅਸੀਂ ਪੁੱਲਾਂ ਚੋਂ ਕਾਂ ਬਖਸ਼ਾਉਣ ਆਉਣੀਆਂ ਤੁਸੀਂ ਕਿਹੜੀਆਂ ਏਡੀਆਂ ਵੱਡੀਆਂ ਗਲਤੀਆਂ ਕੀਤੀਆਂ ਵਾ ਓ ਨਹੀਂ ਭਾਈ ਗਲਤੀਆਂ ਨਹੀਂ ਪਾਪਾ ਜੀ ਕਹਣਾ ਖੋਤੀ ਮਰ ਗਈ ਪਾਪਾ ਇਹਨੇ ਕਿਦਾਂ ਖੋਤੀ ਮਾਰਦੀ ਭਾਈ ਦਾਹ ਡੰਗਰਾਂ ਦੇ ਉੱਤੇ ਕੱਲੀ ਦੇ ਪੱਠੇ ਢਾਉਂਦਾ ਏ ਤੇ ਉਹਨੂੰ ਤੀਲਾ ਨਹੀਂ ਪਾਉਂਦਾ ਅਗਲੀ ਗੁੱਸੇ ਦੀ ਮਾਰੀ ਮਾਰੀ ਜਨਾਬ ਖੋਤੀ ਮਾਰਤੀ ਇਹ ਮੈਨੂੰ ਬੰਦੇ ਸਹੀ ਨਹੀਂ ਜੇ ਲੱਗਣ ਦੇ ਓਏ ਜਨਾਬ ਐਵੇਂ ਚਮੜਾ ਮਾਰਨ ਧਿਆ ਜੇ ਖੋਤੀ ਵੀ ਆਈ ਖੋਤੀ ਮਰ ਗਈ ਤੁਸੀਂ ਮਿੱਟੀ ਪਾਉਣ ਖੋਤੀ ਵਾਲੀ ਗੱਲ ਤੇ ਓਏ ਚੱਲ ਕੋਈ ਗੱਲ ਨਹੀਂ ਜਮ ਜਮ ਆਓ ਥਾਣੇ ਤੁਹਾਡੇ ਵਾਸਤੇ ਬਣਿਆ ਅਸੀਂ ਤੇ ਬਾਹਰ ਲਿਖਿਆ ਜੀ ਆਇਆਂ ਨੂੰ ਭਾਜੀ ਮੈਂ ਤਾਂ ਸੁਣਿਆ ਤੁਸੀਂ ਪਟੇ ਤੇ ਲਿਖਿਆ ਕਿ ਆਣ ਮਿਲੋ ਸੱਜਣਾ ਓਏ ਗੱਲਾਂ ਸੱਚੀਆਂ ਵਾ ਪਰ ਉਹ ਜਿਹੜਾ ਲਿਖਿਆ ਨਾ ਉਹ ਚੋਰਾਂ ਠੱਗਾਂ ਵਾਸਤੇ ਲਿਖਿਆ ਵਾ ਬਈ ਮਨਾਵਾ ਤੇ ਲਿਆਵਾ ਉਹ ਪੁਲਿਸ ਤੋਂ ਡਰਨ ਦੀ ਲੋੜ ਨਹੀਂ ਆ ਉਹ ਪੁਲਿਸ ਆਮ ਲੋਕਾਂ ਦੀ ਮਦਦ ਵਾਸਤੇ ਬਣੀ ਆ ਉਹ ਨਾਲੇ ਪੁਲਿਸ ਹਾਉ ਥੋੜੀ ਆ ਜਿਹੜੀ ਤੁਹਾਨੂੰ ਖਾਜੂਗੀ ਐਵੇਂ ਡਰੀ ਜਾਂਦੇ ਓਏ ਅਸੀਂ ਵੀ ਤੁਹਾਡੇ ਭੈਣ ਭਰਾ ਆਈਆਂ ਵੇਲਾ ਕਹਿੰਦੇ ਡਰਨ ਦੀ ਲੋੜ ਦੀ ਪਾਪਾ ਮੈਂ ਜੂਸ ਪੀਣਾ ਮੈਂ ਤੈਨੂੰ ਕਿੱਥੋਂ ਪਿਾਵਾਂ ਜੂਸ ਆ ਓਏ ਭਾਜੀ ਇੱਥੇ ਜੂਸ ਨਿਕਲਦਾ ਨਾ ਪਿਾਵਾਂ ਤੈਨੂੰ ਜੂਸ ਜੂਸ ਤੇ ਨਿਕਲਦਾ ਨਹੀਂ ਇਹ ਨਾ ਤੇਰਾ ਜਲੂਸ ਨਿਕਲ ਜੇ ਅੱਗੇ ਆੜਾ ਤਾਇਆ ਤੂੰ ਓਏ ਆ ਹੀ ਗਿਆ ਸਰਪੰਚ ਵੀ ਅੱਗੇ ਭਾਜੀ ਜੀ ਆਵਾਂਗੇ ਸਤਿ ਸ੍ਰੀ ਅਕਾਲ ਜਨਾਬ ਸਤਿ ਸ਼੍ਰੀ ਅਕਾਲ ਜੀ ਆਜੋ ਆਜੋ ਸਰਪੰਚ ਸਾਹਿਬ ਇਧਰ ਆਜੋ ਕਿਧਰ ਆਣੇ ਹੋਏ ਓਏ ਆਣੇ ਆਣੇ ਕਿਧਰ ਹੋਣੇ ਆ ਤੁਸੀਂ ਸਰਪੰਚ ਜੇ ਪਿੰਡ ਦੇ ਹਾਂਜੀ ਹਾਂਜੀ ਆਪ ਹੀ ਆ ਤੇ ਇਹਨਾਂ ਦੀ ਗਵਾਹੀ ਤੁਸੀਂ ਪੋਣੀ ਆ ਸਾਹਿਬ ਜੀ ਪਾਉਣ ਨੂੰ ਤਾਂ ਜੀ ਨਹੀਂ ਕਰਦਾ ਪਰ ਕੀ ਕਰੀਏ ਪਾਣੀ ਪੈਣੀ ਆ ਵੋਟਾਂ ਦੇ ਦਿਨ ਨੇੜੇ ਆ ਬੜਾ ਇਹਨਾਂ ਨੂੰ ਸਮਝਾਇਆ ਗਿਆ ਇਹ ਕੰਮ ਨਾ ਕਰੋ ਨਾ ਕਰੋ ਔਰ ਇਹ ਨਹੀਂ ਟਲਦੇ ਕਿਹੜੇ ਕੰਮ ਕਰਦੇ ਹੋਈਏ ਓਏ ਜਨਾਬ ਓਹ ਖੋਤੀ ਵਾਲੀ ਗੱਲ ਸਰਪੰਚਾ ਤੁਸੀਂ ਛੱਡੇ ਗੱਲ ਨੂੰ ਹੈ ਓਏ ਜਿਹੜੀ ਮਰੀ ਗਈ ਉਹਨੂੰ ਛੱਡ ਦੋ ਤੁਸੀਂ ਤੇ ਮਰੀ ਦਾ ਜਲੂਸ ਕੱਢਣ ਡੈ ਜੀ ਜਨਾਬ ਤੁਹਾਨੂੰ ਨਹੀਂ ਪਤਾ ਮੈਨੂੰ ਤਾਂ ਪਹਿਲਾਂ ਬੜਾ ਗੁੱਸਾ ਇਹਨਾਂ ਤੇ ਇਹਨਾਂ ਮਰੀ ਲਾੜਰੀ ਮੋੜਤੀ ਓਏ ਚੱਲ ਸਰਪੰਚਾ ਹੁਣ ਕਿਹੜਾ ਗਾੜੀ ਵੋਟਾਂ ਨਹੀਂ ਆਉਣੀਆਂ ਵੋਟਾਂ ਲੈਣੀਆਂ ਕਿ ਨਹੀਂ ਲੈਣੀਆਂ ਆ ਵੋਟਾਂ ਦੇ ਸਿਆਪੇ ਨੂੰ ਤੇ ਆਇਆ ਵਾ ਚਲੋ ਕੋਈ ਨਹੀਂ ਗਵਾਈ ਕਿੱਥੇ ਪਾਉਣੀ ਹੈ ਬਾਜਨੇ ਆਪਾਂ ਹਾ ਬਾਸਾ ਅਗਵਾਈ ਵਾਲਾ ਕੰਮ ਕਰ ਇਹ ਨਵੇਂ ਪਾਉਣੀ ਪਣੀ ਆ ਕੀ ਕਰੀ ਹਾਂ ਹਾਂ ਬਈ ਬਜ਼ੁਰਗਾ ਨਾਂ ਕੀ ਤੇਰਾ ਜਨਾਬ ਮੇਰਾ ਨਾਂ ਦਾਰਾ ਸਿੰਘ ਦਾਰਾ ਸਿੰਘ ਪੱਗ ਤੇ ਜਮਲੇ ਵਾਲੀ ਬਧੀ ਆ ਤੇ ਨਾਂ ਦਾਰਾ ਸਿੰਘ ਜਨਾਬ ਘਰ ਦੇ ਰੱਖਿਆ ਹੈ ਨਾ ਕਿ ਮੈਂ ਆਪ ਰੱਖਿਆ ਪਲੇਸ ਆ ਬਰਸ ਕੀ ਆ ਪਲੇਸ ਆ ਬਰਸ ਉਹ ਜਮਿਆ ਕਿੱਥੇ ਆ ਜਨਾਬ ਮੈਂ ਵੇੜੇ ਜੀ ਜਮਿਆ ਹਾਂ ਵੇੜੇ ਚ ਜਮਿਆ ਹੋ ਜਨਾਬ ਦਾਦੀ ਗਾਡੀ ਵੇੜੇ ਚ ਪੋਚਾ ਫੇਰੰਡੀ ਉਧਰ ਵਧਾਈਆਂ ਬਣ ਗਈ ਓਏ ਮੈਂ ਪੁੱਛਣਿਆ ਪਿੰਡ ਪਿੰਡ ਜੰਮਿਆਂਗੇ ਸ਼ਹਿਰ ਜੰਮਿਆਂ ਵਾ ਤੇ ਜਨਾਬ ਪਿੰਡ ਹੀ ਜੰਮਣਾ ਏ ਜੇਰੋ ਪਿੰਡ ਰਹਿੰਨੇ ਆਦੇ ਪਿੰਡ ਚ ਜੰਮਿਆ ਹਾ ਕਿੰਨੀਆਂ ਪੜਿਆ ਵਾ ਜਨਾਬ ਇਹ ਤੇ ਕਰੀ ਸਕੂਲ ਦੇ ਗਾੜੀਆਂ ਨਹੀਂ ਲੰਘਿਆ ਇਹਨੇ ਕੀ ਪੜਨਾ ਵਾ ਆਂਡਾ ਹੀ ਲਿਖੋ ਨਹੀਂ ਨਹੀਂ ਜਨਾਬ ਆਂਡਾ ਨਾ ਲਿਖੋ ਤੁਸੀਂ ਲਿਖੋ ਅਨਪਾਰ ਓਏ ਦੱਸਣ ਦੀ ਲੋੜ ਨਹੀਂ ਆ ਦਿਖਣੀ ਡਿਆ ਵਾ ਹਾਂ ਉਮਰ ਕਿੰਨੀ ਤੇਰੀ ਉਮਰ ਜਨਾਬ ਪਤਾ ਨਹੀਂ ਆ ਮੈਨੂੰ ਪੱਕਾ ਭਰ ਕਹਿੰਦੇ ਪੁਲ ਬਣਦਾ ਸੀ ਨਹਿਰ ਵਾਲਾ ਉਥੇ ਤੇ ਹੁਣ ਮੈਂ ਨਹਿਰ ਤੇ ਜਾ ਕੇ ਪੋਲ ਨੂੰ ਮਰ ਪੁੱਛ ਗਿਆ ਵਾ ਜਨਾਬ ਲੈ ਲਓ 70 75 ਹੋਣੀ ਯਾਦ ਕੀ ਤੇਰੀ ਯਾਦ ਉਹ ਕੌਮ ਕਿਹੜੀ ਤੁਹਾਡੀ ਕੌਮ ਉਹੀ ਕਿਹੜੀ www.com ਉਹ ਬੰਦੇਆਂ ਨੂੰ ਦੱਸ ਜਨਾਬ ਤੁਸੀਂ ਆਪੇ ਬੁੱਝ ਲਓ ਵਜਾ ਨੂੰ ਤੁਸੀਂ ਮੇਰੇ ਨਾਲ ਕਰੋੜਪਤੀ ਖੇਡਣ ਡਿਆ ਜੇ ਗੁਰਗੋ ਤੁਸੀਂ ਦੱਸੋ ਜਨਾਬ ਸਾਨੂੰ ਦੇ ਘਰ ਦੇ ਕੋ ਦੱਸਿਆ ਹੀ ਨਹੀਂ ਉਹ ਸਾਨੂੰ ਕਹਿੰਦੇ ਰਹਿ ਵੀ ਬਸ ਬੰਦਾ ਤੇ ਬੰਦਾ ਹੀ ਹੈ ਜਾਤ ਤੇ ਕੁੱਤਿਆਂ ਦੀ ਬਿੱਲੀਆਂ ਦੀ ਇਹ ਜਾਤ ਹੁੰਦੀ ਹੈ ਬੰਦੇ ਦੀ ਕਿਹੜੀ ਜਾਤ ਹੁੰਦੀ ਹੈ ਬੰਦੇ ਦੀ ਕਿਸਮ ਹੁੰਦੀ ਹੈ ਜੇ ਚੰਗੀ ਕਿਸਮ ਦਾ ਬੰਦਾ ਤੇ ਗੰਦੀ ਕਿਸਮ ਦਾ ਬੰਦਾ ਚੰਗੇ ਬੰਦੇ ਚੰਗੇ ਕੰਮ ਕਰਦੇ ਆ ਤੇ ਮਾੜੇ ਬੰਦੇ ਜਨਾਬ ਮਾੜੇ ਕੰਮ ਕਰਦੇ ਆ ਜਾਜੂਤ ਵਾਲਾ ਤੇ ਕੋਈ ਰੌਲਾ ਹੀ ਨਹੀਂ ਆ ਉਹ ਸਾਨੂੰ ਪਤਾ ਨਹੀਂ ਹੁਣ ਸਰਕਾਰ ਨਹੀਂ ਖਾਨ ਦੀ ਤਾਂ ਇਥੇ ਸਾਨੂੰ ਭਰਨਾ ਤੇ ਪੈਣਾ ਹੀ ਆ ਓਏ ਸਰਪੰਚਾ ਉਹ ਮੈਨੂੰ ਤੇ ਸਰਕਾਰ ਦੀ ਨਹੀਂ ਸਮਝ ਆਉਂਦੀ ਕਿ ਸਰਕਾਰ ਆ ਜਾਤੀਵਾਦ ਆ ਵਧਾਉਣਾ ਚਾਹੁੰਦੀ ਹੈ ਕਿ ਘਟਾਉਣਾ ਚਾਹੁੰਦੀ ਹੈ ਹੈ ਓ ਰੋਜ਼ ਲੋਕ ਇਨਾ ਚੀਜ਼ਾਂ ਦਾ ਸਕਾਰ ਹੋਣਦਾ ਉਹ ਬੰਦੇ ਦੀ ਵੀ ਭਲਾ ਕੋਈ ਜਾਤ ਹੁੰਦੀ ਹੈ ਉਹ ਬੰਦਾ ਤੇ ਬੰਦਾ ਹੀ ਆ ਨਾ ਵੈਦਾਰਾ ਸਿਆ ਮੂੰ ਤੇਰਾ ਭਾਵੇਂ ਚੰਗਾ ਨਹੀਂ ਐ ਪਰ ਗੱਲ ਬੜੀ ਚੰਗੀ ਕੀਤੀ ਐ ਯਾਰ ਕੀ ਮੇਰਾ ਜੀ ਕਰਦਾ ਗਰਾਂਟਾਂ ਸਾਰੀਆਂ ਮੈਂ ਖਾ ਜਾ ਤੇ ਸਰਪੰਚੀ ਤੈਨੂੰ ਦੇ ਦਾਂ ਓਏ ਰੱਖ ਭਰਾਵਾ ਸਰਪੰਚੀ ਐ ਨਹੀਂ ਇਹੋ ਜੀ ਸਰਪੰਚੀ ਨਹੀਂ ਕਰਨੀ ਓ ਮੇਜਰ ਸਿਆ ਇਹਨਾਂ ਨੂੰ ਸਮਝਾ ਕੋ ਜੀ ਯਾਰ ਉਹ ਬਜ਼ੁਰਗੋ ਇਹ ਦੱਸੋ ਏਸੀ ਜਿਗਾ ਬੀਸੀ ਜਿਗਾ ਜਰਨਲ ਜੇ ਓਏ ਜਨਾਬ ਏਸੀ ਤੇ ਸਾਡੇ ਘਰ ਹੈ ਨਹੀਂ ਐ ਕੂਲਰ ਲੈ ਲਓ ਤੂੰ ਕੋਈ ਨਹੀਂ ਜਨਾਬ ਬਾਹਰੋਂ ਕਿਸ ਨੂੰ ਪੁੱਛ ਲਾਂਗੇ ਚੱਲ ਠੀਕ ਐ ਯਾਰ ਜਨਾਬ ਇੰਨੀ ਪੋਣ ਛਣ ਕਰਨ ਡਏ ਪਾਪੇ ਨੇ ਕਿਹੜਾ ਬੈਂਕ ਲੋਟ ਲਈ ਆ ਅੰਦਰ ਰੱਖੇ ਦੱਸਦੇ ਆ ਉਹ ਨਿੱਕੀਆਂ ਮੋਟੀਆਂ ਗਲਤੀਆਂ ਨੇ ਸਾਰਿਆਂ ਕੋ ਹੋ ਜਾਂਦੀਆਂ ਫਿਰ ਕੀ ਹੋ ਗਿਆ 10 ਕਿਲੋ ਗੁੜ ਪਾ ਕੇ ਸ਼ਰਾਬ ਘੜ ਲਈ ਫਿਰ ਕੀ ਲੋੜ ਆ ਗਿਆ ਉਹ ਕੋਈ ਨਹੀਂ ਚਾਹ ਪਾਣੀ ਚ ਕਰ ਲਾਂਗੇ ਆਪਾਂ ਲੈ ਮੇਜਰ ਸਾਇਟ ਤੇ ਕੇਸੀ ਹੋਰ ਨਿਕਲ ਆਇਆ ਆਪਾਂ ਤੇ ਐਵੇਂ ਖੋਤੀ ਖੋਤੀ ਕਰੀ ਜਾਣ ਨੇ ਉਹ ਜਨਾਬ ਆ ਕੋਤੀ ਵਾਲੀ ਗੱਲ ਨਾ ਕਰੋ ਇਹ ਗੱਲ ਚੰਗੀ ਨਹੀਂ ਏ ਉਹ ਬਜ਼ੁਰਗਾ ਸ਼ਰਾਬ ਪੀਣੀ ਚੰਗੀ ਗੱਲ ਆ ਉਹ ਸਿਹਤ ਵਾਸਤੇ ਕਿੰਨੀ ਹਾਨੀ ਕਰ ਕੇ ਆ ਉਹ ਸਿਆਣਾ ਬਹਿਣਾ ਤੂੰ ਬੰਦਾ ਪੀਂਦਾ ਚੰਗਾ ਲੱਗਦਾ ਮੈਂ ਲਿਆ ਸਾਨੂੰ ਦੇ ਜਿਹੜੀ ਹੈਗੀ ਆ ਜਨਾਬ ਤੁਹਾਡੇ ਲਈ ਨਹੀਂ ਹਾਨੀ ਕਰਕ ਉਹ ਸਾਨੂੰ ਕਾਦੀ ਹਾਨੀ ਕਰ ਗਿਆ ਅਸੀਂ ਸਰਕਾਰ ਆਂ ਸਰਕਾਰ ਨੂੰ ਸਾਰਾ ਕੁਝ ਆ ਜੰਮਿਆ ਨਾਲੇ ਐਡਾ ਕਿਹੜਾ ਤੇਰਾ ਗਾਮ ਆ ਜਿਹਦੇ ਦੁੱਖ ਚ ਤੂੰ ਸ਼ਰਾਬ ਪੀਨਾ ਜਨਾਬ ਦੁੱਖ ਤੁਹਾਨੂੰ ਕੀ ਦੱਸਾਂ ਸਾਡੇ ਵੱਡੇ ਪਰੋਂ ਆਏ ਹੈ ਹੈ ਲਾਲਪੁਰ ਪਿੰਡ ਹੀ ਮੇਰੇ ਬਾਪੂ ਦਾ ਉਹ ਸਾਰੀ ਉਮਰ ਤਰਸਦਾ ਹੀ ਮਰ ਗਿਆ ਉਹਨੂੰ ਕਿਸੇ ਨੇ ਜਾਨ ਨਹੀਂ ਦਿੱਤਾ ਉਧਰ ਤੇ ਮਰਦਾ ਮਰਦਾ ਮੈਨੂੰ ਕਹਿ ਗਿਆ ਕਿ ਮੇਰੇ ਪਿੰਡੋਂ ਗੇੜਾ ਜ਼ਰੂਰ ਲਾਗੇ ਤੇ ਮਾਰੇ ਘਰ ਭਰ ਕੇ ਕਾਗਜ ਖੱਦਲ ਹੋ ਗਿਆ ਜਨਾਬ ਕੋਈ ਵੀਜ਼ਾ ਉਹ ਯਾਨੀ ਮਿਲਿਆ ਤੇ ਮੇਰੇ ਕੰਨਾਂ 'ਚ ਵਾਜਾਂ ਪੈਂਦੀਆਂ ਵਾ ਪੂਰੇ ਤਰਲਿਆਂ ਦੀਆਂ ਤੇ ਜਦੋਂ ਫੇ ਮੈਨੂੰ ਦੁੱਖ ਹੁੰਦਾ ਫੇ ਮੈਂ ਸ਼ਰਾਬ ਹੀ ਪੀਣੀ ਆ ਮੈਂ ਕੀ ਕਰਾਂ ਫੇ ਓ ਵਾ ਓਏ ਪਾਪਾ ਇੰਨਾ ਦਰਦਲ ਕੋਲ ਹੈ ਆਪਣੇ ਸੀਨੇ 'ਚ ਤੇ ਖਾਨੂੰ ਪਤਾ ਵੀ ਨਹੀਂ ਲੱਗੰਦੇ ਉਹ ਨਿੱਕਿਆ ਜਾ ਪੇਨ ਕਿਲਰ ਲਿਆ ਪਾਪੇ ਦੀ ਪੀੜ ਢਾਈ ਓਏ ਉਹਦਣਾ ਨਹੀਂ ਹੋਣੀ ਪੀੜ ਠੀਕ ਓਏ ਤੇ ਫੇ ਸਾਹ ਬਾਦਰ ਹੋਣਾ ਕੋ ਗੋਲੀ ਨਾ ਮਰਾ ਦिए ਫਿਰ ਹੋ ਜੂਗੀ ਸਹੀ ਪੀੜ ਵਾਹ ਜਨਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵਾ ਇਹਨੇ ਕਿਹੜਾ ਲਾਲ ਪਰ ਮੋਢਿਆਂ ਤੇ ਚੁੱਕ ਲਿਆਣਾ ਵਾ ਜਾ ਲੈਣ ਦਵੇਂ ਹਾਂ ਉਹ ਸਰਪੰਚਾ ਮੇਰਾ ਵਾਸ ਚੱਲੇ ਨਾ ਤੇ ਮੈਂ ਪਾਪੇ ਨੂੰ ਹੁਣੇ ਪਾਕਿਸਤਾਨ ਬਾਰਡਰ ਤੇ ਲਾਵਾ ਉਹ ਸਾਡੀਆਂ ਵੀ ਕੁਝ ਮਜਬੂਰੀਆਂ ਹੁੰਦੀਆਂ ਨੇ ਇਹ ਕੰਮ ਸਰਕਾਰ ਹੀ ਕਰੇ ਤੇ ਹੁਣੇ ਆ ਪਰ ਬਾਬਾ ਹੋਰ ਤੇ ਮੈਂ ਤੇਰੇ ਵਾਸਤੇ ਕੁਝ ਕਰ ਨਹੀਂ ਸਕਦਾ ਪਰ ਇੱਕ ਤੇਰੇ ਵਾਸਤੇ ਖੁਸ਼ਖਬਰੀ ਆ ਗਈ ਹੋ ਖੁਸ਼ਖਬਰੀ ਹਾਂ ਉਹ ਕਿਹੜੀ ਜਨਾਬ ਓਏ ਓ ਤੁਸੀਂ ਕਾਗਜ਼ ਕੂਕ ਵਿੱਚ ਭਰੇ ਹੋਣੇ ਆ ਉਧਰ ਜਾਣ ਨੂੰ ਉਹ ਤੇਰੀ ਇਨਕੁਆਰੀ ਆ ਗਈ ਹੋ ਹਾਏ ਮੇਰੇ ਕਾਗਜ਼ ਨਿਕਲ ਆਏ ਆ ਹਾਂ ਨਿਕਲ ਆਏ ਆ ਤੇ ਮੈਂ ਜਾਊਂਗਾ ਪਾਕਿਸਤਾਨ ਬਿਲਕੁਲ ਜਾਏਗਾ ਮੈਂ ਤੇ ਇਦਾਂ ਕਰੂੰਗਾ ਵੀ ਤੇਰੀ ਇਨਕੁਆਰੀ ਪੂਰੀ ਓਕੇ ਕਰਕੇ ਭੇਜ ਦੂੰਗਾ ਗਾੜੀ ਤੇਰੇ ਕਰਮ ਓ ਬਾਰਾ ਸਾਹਿਬ ਵਧਾਈਆਂ ਹੋਣਾ 450 ਹੁਣ ਕੀ ਫਾਇਦਾ ਵਾ ਕਿਉਂ ਓਏ ਮੈਂ ਤੇ ਮੈਡਮ ਨੂਰਜਾਨ ਨੂੰ ਮਿਲਣ ਜਾਣਾ ਸੀ ਹੁਣ ਤੇ ਉਹ ਵੀ ਮਰ ਗਈ ਹੈ ਹੂੰ ਉਹ ਭਾਪੇ ਦਾ ਦੇ ਬਹਾਨਾ ਹੀ ਅੱਗ ਤੇ ਤੈਨੂੰ ਹੈਗੀ ਲੱਗੀ ਹੈ